ਜਮਾ free phone free phone China made ਨਹੀਂ ਸੈਮਸੰਗ ਦੇ ਨੇ ਸੈਮਸੰਗ ਦੇ ਹਾਂ
ਸਰਪੰਚ ਨਾਲ ਉਹ ਪਤਲੇ ਜਿਹੇ ਟੀਵੀ ਜੇ ਮਿਲਣਗੇ
ਐਲਸੀਡੀਆਂ ਹੁੰਦੀਆਂ ਨੇ ਉਹ ਵੀ ਦੋ ਫ੍ਰੀ ਕੱਢਣੀਆਂ ਨੇ।
ਅੱਛਾ।
ਕਿਸੇ ਆਮ ਦੁਕਾਨ ਤੇ ਨਹੀਂ ਸੈਮਸੰਗ ਦੇ ਸਟੋਰ ਤੇ ਆ ਬਰਨਾਲਾ ਸ਼ਹਿਰ 'ਚ ਆ ਜਾਓ ਦੀਵਾਲੀ ਕਰਕੇ ਪਟਾਕੇ ਪਾਉਣੇ ਆ ਕਿਹੜੇ ਪਟਾਕੇ ਪਾਉਣੇ ਆ ਕਿਹੜੇ ਡਿਸਕਾਊਂਟ ਦੇਣੇ ਆ ਉਹ ਗੱਲ ਬਾਈ ਹੋਰਾਂ ਨਾਲ ਕਰ ਦਿਆਂਗੇ ਬਾਈ ਕੀ ਡਿਸਕਾਊਂਟ ਦੇ ਰਹੇ ਹੋ ਜੀ?
ਬੱਲੇ ਬੱਲੇ।
ਡਿਸਕਾਊਂਟ ਦਾ ਭਰ ਭਰ ਕੇ ਆ ਗਏ ਨੇ ਜੀ ਆਪਣੇ ਕੋਲ ਡਿਸਕਾਊਂਟ ਭਰ ਭਰ ਕੇ ਸੈਮਸੰਗ ਦਾ ਕੋਈ ਵੀ ਫੋਨ ਲਓ ਹਰ ਇੱਕ ਨਾਲ ਆਫਰ ਲਓ ਹਰ ਇੱਕ ਨਾਲ 24 EMI ਫ੍ਰੀ ਲਓ ਨਾਲ ਕੈਸ਼ਬੈਕ ਲਓ।
ਦੱਸੋ ਵੀ। ਹਾਂ। ਆ ਫ੍ਰੀ ਕਿਹਨੂੰ ਦਿਓਗੇ?
ਜਿਹੜੇ ਫੋਨ ਖਰੀਦਣਗੇ ਸਭ ਨੂੰ ਗਿਫਟ ਹੀ ਗਿਫਟ ਨੇ।
ਜਿਹੜਾ ਵੀ ਸੈਮਸੰਗ ਸਟੋਰ ਤੋਂ ਕੋਈ ਫੋਨ ਖਰੀਦੂ ਉਹਦਾ ਇੱਕ ਕੂਪਨ ਪਊਗਾ ਤੇ ਫਿਰ ਨਿਕਲਣਗੇ ਦੋ ਫੋਨ ਤੇ ਦੋ ਐਲਈਡੀਆਂ। ਸਟੋਰ ਤੋਂ ਖਰੀਦੋ ਕੋਈ ਚਾਰਜ ਲੈਣਾ ਡਾਟਾ ਕੇਬਲ ਲੈਣੀ ਆ ਕੋਈ ਵੀ ਮੋਬਾਈਲ ਦੀ ਅਸੈਸਰੀ ਲੈਣੀ ਆ ਸੈਮਸੰਗ ਦੀ ਤਾਂ ਸਟੋਰ ਤੋਂ ਲੈ ਕੇ ਜਾਓ ਪੱਕਾ ਬਿੱਲ ਤੁਹਾਨੂੰ ਮਿਲੂਗਾ। 15000 ਦੀ ਟੈਬ ਬਾਕੀ ਵੀਡੀਓ ਸ਼ੇਅਰ ਕਰਕੇ ਤੁਹਾਡੇ ਦੋਸਤਾਂ ਮਿੱਤਰਾਂ ਨੂੰ ਜਰੂਰ ਜਰੂਰ ਭੇਜ ਦਿਓ ਜੀ। ਸਟੋਰ ਹੈ ਕਿੱਥੇ ਬਈ?
ਆਪਣਾ ਕੇਸੀ ਰੋਡ ਤੇ ਜੀ ਸਮਾਰਟ ਸੈਮਸੰਗ ਸਮਾਰਟ ਕੈਫੇ ਪੁਨੀਤ ਵਾਲਿਆਂ ਦੇ।
ਨੇੜੇ ਐਸਡੀ ਕਾਲਜ ਬਰਨਾਲਾ ਕਰ ਦਿਓ ਸ਼ੇਅਰ ਜੀ।